ਲਓ ਜੀ, ਤਰਨ ਵੀ ਸਫਾਈਆਂ ਕਰਾ ਰਿਹਾ, ਤੈਹਾਂ ਤੂਹਾਂ ਮਾਰ ਕੇ ਨਾ ਰੱਖਦਾ ਵਾ ਸਾਰੇ। ਤੇ ਇਹ 'ਚ ਪਾਣੀ ਪਾ ਦਿਓ ਪੁਦੀਨੇ 'ਚ, ਦਿਓ ਮੈਨੂੰ ਪੁਦੀਨਾ।
ਘਰੇ ਖਾਂਦੇ ਖਾਣਾ।
ਹਾਂਜੀ, hello friends, welcome my YouTube channel ਜੀ। ਕਿਵੇਂ ਸਾਰੇ ਠੀਕ ਠਾਕ ਹੋ ਜੀ? Everyday Punjab channel ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਹਾਂਜੀ, ਜਿਵੇਂ ਕਿ ਤੁਹਾਨੂੰ ਪਤਾ ਹੈਗਾ ਜੀ, ਮਤਲਬ 3-4 ਦਿਨ ਹੋ ਗਏ ਜੀ ਮੈਨੂੰ ਧਨੌਲੇ ਆਈ ਨੂੰ। ਮੈਂ ਤੁਹਾਨੂੰ ਦੱਸਿਆ ਸੀ ਜੀ ਮੇਰੇ ਸੱਟ ਵੱਜੀ ਸੀਗੀ, ਉਹਦੇ ਕਰਕੇ ਨਾ ਆਪਾਂ ਕੋਈ ਬਲੌਗ ਸ਼ੂਟ ਨਹੀਂ ਕੀਤਾ ਹੈਗਾ। ਬਸ ਆ ਕੇ ਆਪਣੀ ਦਵਾਈ ਦਵੂਈ ਲੈਤੀ ਹੈ ਜੀ। ਬਸ ਕਾਫੀ ਜ਼ਿਆਦਾ ਮੇਰੇ ਦਰਦ ਹੁੰਦਾ ਸੀਗਾ ਪਿੱਛੇ ਢੂਹੀ 'ਚ, ਅਤੇ ਲੱਤ ਵੀ ਬਹੁਤ ਜ਼ਿਆਦਾ ਦਰਦ ਕਰ ਰਹੀ ਹੈ ਅਤੇ ਇੱਧਰਲੀ ਬਾਂਹ ਵੀ ਕਰ ਰਹੀ ਹੈ ਦਰਦ, ਠੀਕ ਹੈ ਜੀ। ਅਤੇ ਹੁਣ ਕਾਫੀ ਜ਼ਿਆਦਾ ਮਤਲਬ ਫਰਕ ਹੈਗਾ। ਦਵਾਈ ਲੈ ਆਈ ਸੀ, ਮਲਣ ਵਾਲੀ ਵੀ ਅਤੇ ਖਾਣ ਵਾਲੀ ਵੀ, ਠੀਕ ਹੈ ਜੀ। ਅਤੇ ਮੰਮੀ ਪੁਦੀਨਾ ਤੋੜਿਆ ਸੀਗਾ ਅਤੇ ਕੁਛ ਕੁ ਪੁਦੀਨਾ ਜਿਹੜਾ ਹੈਗਾ ਇਹ ਆਪਾਂ ਕਿਹਨੂੰ ਦੇ ਕੇ ਆਉਣੇ ਮੰਮੀ? ਗੁਆਂਢੀਆਂ ਦੇ। ਅਤੇ ਗੁਆਂਢੀਆਂ ਨੇ ਪੁਦੀਨਾ ਮੰਗਾਇਆ, ਉੱਧਰ ਦੇਣ ਜਾਣਗੇ ਮੰਮੀ। ਅਤੇ ਬਸ ਆਪਾਂ ਕੰਮ ਧੰਦੇ ਕਰ ਰਹੇ ਹਾਂ ਜੀ ਸਵੇਰ ਦੇ। ਅਤੇ ਇੱਧਰ ਮੰਮੀ, ਇੱਕ ਮਿੰਟ, ਇੱਧਰ ਹਨੇਰਾ ਆ ਰਿਹਾ। ਹੈਲੋ ਕਰ ਦਿਓ, ਮੰਮੀ ਨੂੰ ਮਿਲ ਲਓ। ਅਤੇ ਹੁਣ ਮੇਰਾ ਕਾਫੀ ਜ਼ਿਆਦਾ ਫਰਕ ਆ ਜੀ ਸਿਹਤ 'ਚ। ਆਹ ਬਾਂਹ ਮੇਰੀ ਬਹੁਤ ਜ਼ਿਆਦਾ ਦਰਦ ਕਰਦੀ ਸੀ, ਇੱਧਰ ਮਲ ਮਲ ਕੇ ਸੈੱਟ ਕਰੀ ਹੈ ਜੀ ਬਾਂਹ। ਬਸ ਡਿੱਗਣ ਨਾਲ ਨਾ ਝਟਕਾ ਜਿਹਾ ਪੈ ਗਿਆ ਸਾਰੇ ਸਰੀਰ ਨੂੰ, ਅਤੇ ਢੂਹੀ ਵੀ ਦੁਖਦੀ ਸੀ ਅਤੇ ਇੱਧਰ ਪੱਟ ਵੀ ਦੁਖਦਾ ਸੀ ਇੱਧਰਲਾ, ਕਿਉਂਕਿ ਆਹ ਪਾਸਾ ਹੀ ਵੱਜਿਆ ਸੀ ਆਪਣਾ ਪਿਛਲਾ। ਅਤੇ ਇੱਧਰ ਨੂਰ ਝਾੜੂ ਲਾ ਰਹੀ ਹੈ ਜੀ, ਨੂਰ ਝਾੜੂ ਲਾਉਣ ਲੱਗੀ ਹੋਈ ਆ। ਅਤੇ ਬਸ ਇੱਧਰ ਮੈਂ ਹੁਣ ਨਾ ਰਸੋਈ 'ਚ ਮੰਮੀ ਕਹਿੰਦੇ ਕੜ੍ਹੀ ਬਣਾ ਲਾ, ਮੈਂ ਕੜ੍ਹੀ ਬਣਾਉਂਗੀ। ਅਤੇ ਅੱਜ ਤਿੰਨ ਦਿਨ ਹੋ ਗਏ, ਚੌਥਾ ਦਿਨ ਹੈ ਜੀ ਆਪਾਂ ਨੂੰ ਆਇਆਂ ਨੂੰ। ਆਪਾਂ ਆਏ ਸੀਗੇ ਸੋਮਵਾਰ ਨੂੰ, ਠੀਕ ਹੈ ਜੀ। ਅਤੇ ਉਸ ਮਤਲਬ ਅੱਜ ਹੀ ਮੈਂ ਰਸੋਈ 'ਚ ਵੜੀ ਹਾਂ, ਅੱਜ ਹੀ ਮੈਂ ਕੰਮ ਕਰਨ ਲੱਗੀ ਹਾਂ ਜੀ, ਕਿਉਂਕਿ ਆਪਦੀ ਸਿਹਤ ਦਾ ਦੇਖੋ ਆਪਾਂ ਨੂੰ ਪਤਾ ਲੱਗ ਜਾਂਦਾ ਹੈ ਨਾ ਵੀ ਆਪਣੀ ਸਿਹਤ ਠੀਕ ਆ। ਕਿੰਨਾ ਲੜਦੀਆਂ ਨੇ, ਬਸ ਕੰਮ ਪਿੱਛੇ ਲੜੀ ਜਾਣਗੀਆਂ। ਸੁਣ ਲਓ ਤੁਸੀਂ। ਅਤੇ ਇੱਧਰ ਨਾ ਪਿਆਜ਼ ਵਗੈਰਾ ਕੱਟ ਦਿੱਤੇ ਨੇ, ਅਤੇ ਪਿਆਜ਼ ਵਗੈਰਾ ਕੱਟ ਦਿੱਤੇ ਨੇ, ਇਹਦੇ ਵਿੱਚ ਪਾਈ ਹਰੀਆਂ ਮਿਰਚਾਂ ਵੀ ਕੱਟਤੀਆਂ।
ਮੈਂ ਮਾਰਿਆ ਸੀ ਕੱਲ।
ਅਤੇ ਮੰਮੀ ਲੈਣ ਗਏ ਲੱਸੀ, ਅਤੇ ਆਪਾਂ ਕੜ੍ਹੀ ਬਣਾਵਾਂਗੇ ਅੱਜ, ਠੀਕ ਹੈ ਜੀ, ਕੜ੍ਹੀ ਖਾਵਾਂਗੇ। ਪਹਿਲਾਂ ਐਂ ਸੀਗਾ ਵੀ ਪੁਦੀਨਾ ਇੱਧਰ ਆ ਦੇਖੋ, ਇਹਦੇ ਵਿੱਚ ਲਿਫਾਫੇ 'ਚ ਪਾ ਕੇ ਰੱਖਤਾ, ਮੈਂ ਕਿਹਾ ਸਾਂਭ ਕੇ ਰੱਖ ਦਿਓ ਫਰਿੱਜ 'ਚ, ਵੀ ਫਿਰ ਕੁੱਟਾਂਗੇ ਇਹਦੀ ਚਟਨੀ। ਅਤੇ ਬਸ ਜੀ ਮੈਂ ਰੋਟੀ ਵਗੈਰਾ, ਰੋਟੀ ਸਬਜ਼ੀ ਬਣਾਉਂਦੇ ਹਾਂ ਜੀ ਆਪਾਂ, ਠੀਕ ਆ। ਦਾਲ, ਉਹ ਦਾਲ ਕਹੀ ਜਾਂਦੀ ਹਾਂ, ਕਦੇ ਸਬਜ਼ੀ ਕਹਿ ਦਿੰਦੀ ਹਾਂ, ਦਿਮਾਗ ਦੇਖ ਲਾ। ਅਤੇ ਆਹ ਕੀ ਕਹਿੰਦੇ ਹੁੰਦੇ ਨੇ, ਕੜ੍ਹੀ ਬਣਾਉਂਗੀ ਮੈਂ, ਠੀਕ ਆ ਜੀ। ਕੜ੍ਹੀ ਬਣਾ ਕੇ ਚੱਲ ਮੰਮੀ ਰੋਟੀ ਬਣਾ ਦੇਣਗੇ ਜੀ। ਅਤੇ ਫਿਰ ਅੱਜ ਨਾ ਹਾਂ ਮਤਲਬ ਉੱਧਰ ਜਾਵਾਂਗੇ ਜੀ ਆਪਾਂ ਮਿਲਣ ਵਾਸਤੇ, ਅਤੇ ਕੰਮ ਕਾਰ ਨਿਬੇੜ ਕੇ ਰੋਟੀ ਰੂਟੀ ਖਾ ਕੇ ਫਿਰ ਉੱਧਰ ਜਾਂਦੇ ਜੀ ਆਪਾਂ, ਮਤਲਬ ਕਿ ਉਹਨਾਂ ਆਪਾਂ ਨਾਲ ਦੇਖ ਕੇ ਆਵਾਂਗੇ ਜੀ ਉੱਧਰ ਵੀਰੇ ਦਾ ਘਰ, ਕਿਉਂਕਿ ਬਣ ਰਿਹਾ ਸੀ। ਆਪਾਂ ਤੁਹਾਨੂੰ ਕਾਫੀ ਟਾਈਮ ਪਹਿਲਾਂ ਵੀਡੀਓ ਦਿੱਤੀ ਸੀ, ਆਪਾਂ ਛੱਤ 'ਤੇ ਗਏ ਸੀਗੇ। ਅਤੇ ਹੁਣ ਉਹਨਾਂ ਦਾ ਘਰ ਕੰਪਲੀਟ ਹੋਣ ਵਾਲੀ ਹੈ, ਬਸ ਥੋੜ੍ਹੇ ਦਿਨ ਤੱਕ ਉਹ ਪਾਠ ਵੀ ਕਰਵਾਉਣਗੇ, ਆਪਾਂ ਤੁਹਾਨੂੰ ਬਲੌਗ ਦੇਵਾਂਗੇ ਜੀ, ਠੀਕ ਹੈ ਜੀ। ਸੋ ਜੇ ਚੈਨਲ 'ਤੇ ਨਵੇਂ ਹੋ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ, ਬੈਲ ਆਈਕਨ ਜ਼ਰੂਰ ਪ੍ਰੈਸ ਕਰ ਲਓ ਜੀ, ਵੀਡੀਓ ਦੇ ਨੋਟੀਫਿਕੇਸ਼ਨ ਤੁਹਾਨੂੰ ਮਿਲ ਜਾਇਆ ਕਰਨਗੇ, ਠੀਕ ਹੈ ਜੀ।
ਸੋ ਇੱਕ ਪਿਆਰਾ ਜਿਹਾ ਕਮੈਂਟ ਜ਼ਰੂਰ ਕਰਕੇ ਜਾਇਆ ਕਰੋ, ਹੈ ਨਾ। ਅਤੇ ਤੁਹਾਡੇ ਇੱਕ ਪਿਆਰੇ ਜਿਹੇ ਕਮੈਂਟ ਨਾਲ ਮੈਨੂੰ ਕਾਫੀ ਜ਼ਿਆਦਾ ਮੋਟੀਵੇਸ਼ਨ ਮਿਲਦਾ ਗਾ, ਠੀਕ ਹੈ ਜੀ। ਅਤੇ ਬਸ ਕਰਦੇ ਹਾਂ ਜੀ ਆਪਾਂ ਕੰਮ ਧੰਦੇ। ਅਤੇ ਬਾਹਰ ਤਾਂ ਧੁੱਪ ਆ ਜੀ, ਪਰ ਅੱਜ ਹਵਾ ਚੱਲ ਰਹੀ ਆ। ਅਤੇ ਸ਼ਾਮ ਨੂੰ ਕਾਫੀ ਵਧੀਆ ਹੁੰਦਾ, ਸ਼ਾਮ ਨੂੰ ਸਾਰੇ ਛਾਂ ਵਗੈਰਾ ਆ ਜਾਂਦੀ ਆ, ਆਪਾਂ ਉੱਥੇ ਸਾਹਮਣੇ ਬੈਠ ਜਾਂਦੇ ਹਾਂ।
ਗੇਟ ਲਾ ਦੋ, ਅੰਦਰ ਨੂੰ ਜਾਂਦਾ ਕੂੜਾ।
ਲੈ ਗੇਟ ਲਾ ਲਾ। ਹਵਾ ਚੱਲ ਰਹੀ ਹੈ ਜੀ ਅੱਜ। ਕੂੜਾ ਨਾ ਸੁੰਬਰਦੇ ਹਾਂ ਤਾਂ ਕੂੜਾ ਜਿਹੜਾ ਬਾਹਰ ਬਾਹਰ ਨੂੰ ਆਈ ਜਾਂਦਾ। ਅਤੇ ਬਸ ਜੀ, ਇਸ ਲਈ ਆਪਾਂ ਬਲੌਗ ਨਹੀਂ ਸੀ ਬਣਾਇਆ ਹੈਗਾ ਕਾਫੀ ਦਿਨਾਂ ਤੋਂ, ਕਿਉਂਕਿ ਮੇਰੀ ਸਿਹਤ ਨਹੀਂ ਸੀ ਠੀਕ ਹੈਗੀ। ਅੱਜ ਥੋੜ੍ਹਾ ਜਿਹਾ ਮੈਨੂੰ ਠੀਕ ਲੱਗ ਰਿਹਾ। ਸਰਦਾਰ ਜੀ ਦਾ ਵੀ ਫੋਨ ਆਇਆ ਸੀ, ਮੈਂ ਉਹਨਾਂ ਨੂੰ ਵੀ ਅੱਜ ਫੋਨ 'ਤੇ ਕਿਹਾ ਸੀਗਾ ਵੀ ਮੈਂ ਕਾਫੀ ਜ਼ਿਆਦਾ ਠੀਕ ਹਾਂ ਅੱਜ। ਮੈਨੂੰ ਪੁੱਛਦੇ ਸੀ, ਕਹਿੰਦੇ ਕਿਵੇਂ ਹੈਗੀ, ਅਤੇ ਮੈਂ ਕਿਹਾ ਮੈਂ ਠੀਕ ਆਂਗੀ ਅੱਜ ਤਾਂ। ਅਤੇ ਕਿਉਂਕਿ ਨਾ ਕੱਲ੍ਹ ਤਾਂ 2-3 ਦਿਨ ਤਾਂ ਮੈਨੂੰ ਐਂ ਹੋ ਗਿਆ ਸੀ ਫਰੈਂਡਸ, ਸੱਚ ਸੱਚ ਪੁੱਛੋ ਵੀ ਮੈਨੂੰ ਐਂ ਹੋਣ ਲੱਗ ਗਿਆ ਸੀਗਾ ਵੀ ਜਿਵੇਂ ਮੈਨੂੰ ਨਾ ਕਿਸੇ ਨੇ ਕੁੱਟਿਆ ਹੁੰਦਾ ਗਾ ਡੰਡਿਆਂ ਨਾਲ, ਹੈ ਨਾ, ਐਵੇਂ ਮੇਰਾ ਸਰੀਰ ਹੋ ਗਿਆ ਸੀ ਇੱਕਦਮ। ਅਤੇ ਚਲੋ ਜੀ, ਹੁਣ ਜਿੰਨੇ ਕੁ ਦਿਨ ਆਪਾਂ ਰਵਾਂਗੇ ਤੁਹਾਨੂੰ ਬਲੌਗ ਦੇ ਦਿਆ ਕਰਾਂਗੇ ਇੱਥੋਂ ਦੇ, ਠੀਕ ਹੈ ਜੀ। ਅਤੇ ਇੱਕ ਤੁਹਾਨੂੰ ਹੋਰ ਮੈਂ ਤੁਹਾਨੂੰ ਦਿਖਾਉਣੀ ਆ ਆਪਣੀ ਨਾ ਇੱਧਰ ਮੰਮੀ ਨੇ ਕੁੱਤੀ ਰੱਖੀ ਹੈ ਜਿਹੜੀ ਜੋਨੀ, ਕਾਫੀ ਵਾਰ ਤੁਸੀਂ ਬਲੌਗ ਵਿੱਚ ਦੇਖਿਆ ਹੋਊਗਾ, ਦਿਖਾਇਆ ਵੀ ਹੈ ਮੈਂ। ਅਤੇ ਉਹਨਾਂ ਨਾ ਛੋਟੇ ਛੋਟੇ ਮਤਲਬ ਕਤੂਰੇ ਦਿੱਤੇ ਆ ਜੀ। ਅਤੇ ਇੱਧਰ ਦੇਖੋ ਆ ਬੈਠੀ, ਮੈਂ ਤੁਹਾਨੂੰ ਬੈਕ ਕੈਮਰੇ ਪਹਿਲਾਂ ਇੱਧਰੋਂ ਦੇਖ ਲਓ ਤੁਸੀਂ, ਬੈਕ ਕੈਮਰੇ ਤੱਕ ਤੁਹਾਨੂੰ ਦਿਖਾਉਣੀ ਆ ਮੈਂ, ਠੀਕ ਹੈ ਜੀ। ਹੱਥ ਨਹੀਂ ਲਾਉਣ ਦਿੰਦੀ ਕਿਸੇ ਨੂੰ ਵੀ ਮੇਰੇ ਬੱਚਿਆਂ ਨੂੰ ਹੱਥ ਨਾ ਲਾਓ, ਦੇਖੀ ਜਾਂਦੀ ਹੁਣ ਮੈਨੂੰ। ਲਓ ਜੀ, ਮੈਂ ਤੁਹਾਨੂੰ ਦਿਖਾ ਦਿੰਦੀ ਹਾਂ। ਲਓ ਜੀ, ਦੇਖ ਲਓ, ਬਹੁਤ ਪਿਆਰੇ ਪਿਆਰੇ ਕਿਊਟ ਕਿਊਟ ਜਿਹੇ ਨੇ ਇਹ। 7 ਨੇ ਜੀ ਇਹ, ਠੀਕ ਆ। ਅਤੇ 4 ਕੁੱਤੇ ਨੇ ਜੀ, 3 ਕੁੱਤੀਆਂ ਨੇ। ਉਹ ਮੈਨੂੰ ਬੜਾ ਸੋਹਣਾ ਲੱਗਦਾ ਗਾ, ਡੱਬ ਖੜੱਬਾ ਜਿਹਾ ਆਹ ਵਾਲਾ। 3 ਦੇਖੋ ਜੀ ਚਿੱਟੇ ਨੇ, 3 ਕਾਲੇ ਨੇ, ਇੱਕ ਭੂਰਾ ਗਾ ਦੇਖੋ। ਲਓ ਜੀ, ਆਪਾਂ ਹਾਲੇ ਤਾਂ ਇਹਨਾਂ ਨੂੰ ਛੇੜਦੇ ਨਹੀਂ ਹੈਗੇ, ਕਿਉਂਕਿ ਮੈਨੂੰ ਵੀ ਡਰ ਲੱਗਦਾ, ਦੰਦੀ ਵੱਢਦੀ ਹੈ ਇਹ, ਪੋਲੀ ਦੰਦੀ ਵੱਢਦੀ ਹੈ ਵੈਸੇ ਤਾਂ, ਕਿਉਂਕਿ ਆਪਾਂ ਨੂੰ ਤਾਂ ਸਾਰਿਆਂ ਨੂੰ ਜਾਣਦੀ ਵੀ ਹੈ ਇਹ। ਲਓ ਜੀ, ਚੱਲਦੇ ਦੇਖੋ, ਧੁੱਪ ਬਹੁਤ ਵਧੀਆ ਮੌਸਮ ਹੋਇਆ ਪਿਆ, ਹਵਾ ਚੱਲ ਰਹੀ ਹੈ ਅੱਜ ਤਾਂ। ਦੇਖੋ ਜੀ, ਹਵਾ ਚੱਲ ਰਹੀ ਹੈ। ਇੱਧਰ ਮਿਰਚਾਂ ਦੇ ਬੂਟੇ ਲੱਗੇ ਹੋਏ ਨੇਗੇ। ਤੁਹਾਨੂੰ ਮੈਂ ਪਹਿਲਾਂ ਵੀ ਇੱਕ ਵਾਰ ਵੀਡੀਓ ਦਿੱਤੀ ਸੀ, ਆਪਾਂ ਤੁਹਾਨੂੰ ਸਾਰੇ ਫਲਦਾਰ ਬੂਟੇ ਦਿਖਾਏ ਸੀਗੇ। ਚੀਕੂ ਵਗੈਰਾ ਲੱਗੇ ਪਏ ਆ, ਪਰ ਹਲੇ ਪੱਕੇ ਨਹੀਂ ਹੈਗੇ ਫਰੈਂਡਸ। ਚਲੋ ਜੀ, ਫਿਰ ਚੱਲਦੇ ਹਾਂ ਅੰਦਰ ਅਤੇ ਕਰਦੇ ਹਾਂ ਜੀ ਕੰਮ ਕਾਰ, ਮਤਲਬ ਮੈਂ ਕੜ੍ਹੀ ਬਣਾਉਣੀ ਆ ਅਤੇ ਫਿਰ ਤੁਹਾਨੂੰ ਮਿਲਦੀ ਹਾਂ। ਲਓ ਜੀ, ਮੈਂ ਨਾ ਫਰੈਂਡਸ ਸੱਚ ਜਦੋਂ ਮਤਲਬ ਨਾ ਉਹ ਸਟਾਰਟ ਕੀਤਾ ਸੀਗਾ YouTube channel, ਇੱਕ ਵੀਡੀਓ ਪਾਈ ਸੀ ਮੈਂ ਉਹਦੇ ਵਿੱਚ, ਮਤਲਬ ਕਿ ਆਪਾਂ ਤੁਹਾਨੂੰ ਵੀਡੀਓ ਦਿੱਤੀ ਸੀਗੀ ਜਦੋਂ ਮੇਰੀ ਚੈਨਲ ਸਟਾਰਟ ਕੀਤਾ ਸੀਗਾ, ਕੀ ਕਹਿੰਦੇ ਹੁੰਦੇ ਨੇ, ਮੱਕੀ ਦੀ ਰੋਟੀ, ਠੀਕ ਆ। ਮੱਕੀ ਦੀ ਰੋਟੀ ਦੀ ਵੀਡੀਓ ਪਾਈ ਸੀਗੀ ਆਪਾਂ, ਠੀਕ ਆ। ਅਤੇ ਉਸ ਤੋਂ ਬਾਅਦ ਸੈਕਿੰਡ ਬਲੋਗ ਸੀ ਜਿਹੜਾ ਮੇਰਾ, ਮੈਂ ਆਪਣੇ ਪੇਕੇ ਘਰ ਦਾ ਪਾਇਆ ਸੀ ਅਤੇ ਉਦੋਂ ਮੈਂ ਤੁਹਾਨੂੰ ਦਿਖਾਇਆ ਸੀ ਸਾਰਾ ਕੁਛ ਉਹਦੇ ਵਿੱਚ। ਉਦੋਂ ਮੇਰੇ ਡੈਡੀ ਵੀ ਹੈਗੇ ਸੀ। ਡੈਡੀ ਦਾ ਮਤਲਬ ਤੁਸੀਂ ਦੇਖ ਸਕਦੇ ਹੋ, ਤੁਸੀਂ ਜਾ ਕੇ ਮੇਰੇ ਚੈਨਲ 'ਤੇ ਫਸਟ ਅਤੇ ਸੈਕਿੰਡ ਬਲੋਗ ਦੇ ਵਿੱਚ ਨਾ, ਸੈਕਿੰਡ ਵੀਡੀਓ ਮੇਰੀ ਸੀਗੀ, ਉਹਦੇ ਵਿੱਚ ਮੈਂ ਤੁਹਾਨੂੰ ਦਿਖਾਇਆ ਸੀਗਾ, ਉਹ ਮੇਰੇ ਡੈਡੀ ਹੁੰਦੇ ਸੀਗੇ, ਠੀਕ ਆ ਜੀ। ਅਤੇ ਉਸ ਤੋਂ ਬਾਅਦ ਬਸ ਫਿਰ ਥੋੜ੍ਹੀਆਂ ਜਿਹੀ ਵੀਡੀਓ ਮੈਂ ਪਾਈਆਂ ਨੇਗੀਆਂ, ਫਿਰ ਮੇਰੇ ਡੈਡੀ ਦੀ ਡੈਥ ਹੋ ਗਈ ਸੀ, ਫਿਰ ਆਪਾਂ ਬੰਦ ਕਰਤਾ ਸੀਗਾ ਬਲੋਗ ਬਣਾਉਣਾ, ਠੀਕ ਆ ਜੀ। ਜੇ ਆਪਾਂ ਉਦੋਂ ਲਗਾਤਾਰ ਸ਼ਾਇਦ ਲੱਗੇ ਰਹਿੰਦੇ ਤਾਂ ਆਪਾਂ ਆਪਣਾ ਚੈਨਲ ਜਿਹੜਾ ਸੀਗਾ ਮੋਨਟਾਈਜ਼ ਹੋ ਜਾਣਾ ਸੀਗਾ। ਅਤੇ ਬਸ ਇਹੀ ਕਾਰਨ ਆ ਜੀ। ਬਸ ਫਿਰ ਉਸ ਤੋਂ ਬਾਅਦ ਪ੍ਰੋਬਲਮਸ ਆਉਂਦੀਆਂ ਰਹੀਆਂ ਜੀ ਨਾਲ ਦੀ ਨਾਲ। ਜਦੋਂ ਡੈਡੀ ਦੀ ਡੈਥ ਹੋਈ ਜੀ, ਡੇਢ ਕੁ ਮਹੀਨੇ ਬਾਅਦ ਹੀ ਮੇਰੀਆਂ ਜਿਹੜੀਆਂ ਟਿਊਬ ਸੀਗੀ ਜਿਹੜੀ ਫਟ ਗਈ ਸੀ। ਫਿਰ ਮੇਰਾ ਉਦੋਂ ਆਪਰੇਸ਼ਨ ਹੋ ਗਿਆ ਜੀ। 3 ਮਹੀਨੇ ਫਿਰ ਮੈਂ ਰੈਸਟ 'ਤੇ ਚਲੀ ਗਈ, ਫਿਰ ਮੈਂ ਵੀਡੀਓ ਨਹੀਂ ਪਾਈਆਂ। ਬਸ ਇਸੇ ਕਰਕੇ ਜਿਹੜਾ ਸੀਗਾ ਮੇਰੇ ਬਲੋਗ ਨਹੀਂ ਆਉਂਦੇ ਸੀਗੇ ਅਤੇ ਮੇਰਾ ਚੈਨਲ ਜਿਹੜਾ ਸੀਗਾ ਮਤਲਬ ਉਹ ਮੋਨਟਾਈਜ਼ ਨਹੀਂ ਹੋਇਆ। ਹੁਣ ਆਪਾਂ ਲਗਾਤਾਰ ਵੀਡੀਓ, ਮੈਂ ਸੋਚਿਆ ਸੀ ਵੀਡੀਓ ਪਾਇਆ ਕਰਾਂਗੇ ਜੀ। ਫਿਰ ਮਤਲਬ ਇੱਕ ਮਨ ਜਿਹਾ ਬਣਾ ਕੇ ਵੀਡੀਓ ਪਾਉਣ ਲੱਗੀ, ਫਿਰ ਮੇਰੇ ਬ੍ਰਦਰ ਦੀ ਡੈਥ ਹੋ ਗਈ, ਠੀਕ ਹੈ ਜੀ। ਅਤੇ ਫਿਰ ਉਸ ਤੋਂ ਬਾਅਦ ਫਿਰ ਮੇਰਾ ਵੀਡੀਓ ਨਹੀਂ ਪਾਈਆਂ ਗਈਆਂ, ਠੀਕ ਹੈ ਜੀ। ਚਲੋ ਜੀ, ਹੁਣ ਆਪਾਂ ਲਗਾਤਾਰ ਵੀਡੀਓ ਪਾ ਰਹੇ ਹਾਂ, ਹੈ ਨਾ, ਅਤੇ ਪਲੀਜ਼ ਸਪੋਰਟ ਕਰਿਓ ਤੁਸੀਂ, ਹੈ ਨਾ। ਅਤੇ ਉਹਦੇ ਵਿੱਚ ਤੁਸੀਂ ਜਾ ਕੇ ਦੇਖ ਲਿਓ ਜੀ, ਮੈਂ ਤੁਹਾਨੂੰ ਸਾਰਾ ਬਲੋਗ ਪਾਇਆ, ਸਾਰਾ ਜਿਹੜਾ ਹੈਗਾ ਮੇਰੇ ਪੇਕੇ ਘਰ ਦਾ ਟੂਰ ਦਿੱਤਾ ਹੋਇਆ ਹੈਗਾ ਜੀ। ਅਤੇ ਪਰ ਉਦੋਂ ਮੈਨੂੰ ਇੰਨੀ ਨੌਲੇਜ ਨਹੀਂ ਸੀ, ਨਾ ਮੈਨੂੰ ਐਡੀਟਿੰਗ ਕਰਨੀ ਆਉਂਦੀ ਸੀ, ਨਾ ਮੈਨੂੰ ਵੀਡੀਓ ਮਤਲਬ ਪਾਉਣੀ ਆਉਂਦੀ ਸੀ। ਬਸ ਇੱਕ ਇੰਨਾ ਕੁ ਨੌਲੇਜ ਸੀਗੀ ਵੀਡੀਓ ਕਿਵੇਂ ਜਿਹੜੀ ਹੈਗੀ ਸ਼ੂਟ ਕਰਨੀ ਆ, ਅਤੇ ਦੂਸਰਾ ਹੈਗਾ ਸੀਗਾ ਵੀ ਵੀਡੀਓ ਕਿਵੇਂ ਪੋਸਟ ਕਰਨੀ ਆ, ਠੀਕ ਆ ਜੀ। ਬਸ ਦੋ ਚੀਜ਼ਾਂ ਪਤਾ ਸੀ, ਬਸ ਮੈਂ ਐਵੇਂ ਹੀ ਕਰਤੀਆਂ। ਜਿਹੜੇ ਸਰ ਨੇ ਮੈਨੂੰ ਵੀਡੀਓ ਪਾਉਣ ਵਾਸਤੇ ਦੱਸਿਆ ਸੀਗਾ, ਹੈ ਨਾ, ਜਿਨ੍ਹਾਂ ਨੇ ਮੇਰੀ ਪਹਿਲੀ ਸਭ ਤੋਂ ਵੀਡੀਓ ਪਹਿਲੀ ਸੀ ਜਿਹੜੀ ਮੈਂ ਬਣਾ ਕੇ ਲੈ ਗਈ ਸੀ ਉਹਨਾਂ ਕੋਲ, ਉਹਨਾਂ ਨੇ ਐਡਿਟ ਕੀਤੀ ਸੀ ਮੇਰੀ ਵੀਡੀਓ, ਠੀਕ ਆ ਜੀ। ਉਹਨਾਂ ਨੇ ਐਡਿਟ ਕੀਤੀ ਸੀ ਸਾਰਾ, ਉਹਨਾਂ ਨੇ ਪੂਰੀ ਵਧੀਆ ਵੀਡੀਓ ਐਡੀਟਿੰਗ ਕਰਕੇ ਫਿਰ ਜਿਹੜੀ ਵੀਡੀਓ ਪੋਸਟ ਕੀਤੀ ਸੀ। ਅਤੇ ਦੂਸਰੀ ਵੀਡੀਓ ਮੈਂ ਬਣਾ ਕੇ, ਹੈ ਨਾ, ਸ਼ਾਮ ਨੂੰ ਹੀ ਮੈਨੇ ਇੱਦਾਂ ਹੀ ਪੋਸਟ ਕਰਤੀ ਅਤੇ ਸਰ ਜੀ ਮੈਨੂੰ ਬਹੁਤ ਬੋਲੇ, ਕਹਿੰਦੇ ਤੂੰ ਵੀਡੀਓ ਕੀ ਕੀਤਾ, ਕਹਿੰਦੇ ਵੀਡੀਓ ਪੋਸਟ ਕਰਤੀ। ਕਹਿੰਦੇ, ਮੈਂ ਕਿਹਾ ਮੈਂ ਡਿਲੀਟ ਨਹੀਂ ਕਰਨੀ ਹੈਗੀ ਵੀਡੀਓ, ਅਤੇ ਮੈਂ ਕਿਹਾ ਵੀਡੀਓ ਡਿਲੀਟ ਨਹੀਂ ਕਰਨੀ ਹੈਗੀ। ਅਤੇ ਸਰ ਕਹਿੰਦੇ ਦੇਖ ਲੈ, ਡਿਲੀਟ ਕਰ ਦੇ। ਮੈਂ ਕਿਹਾ ਨਹੀਂ ਕਰਨੀ ਹੈਗੀ। ਚਲੋ ਵਧੀਆ ਕੀਤਾ ਜੀ, ਮੈਂ ਵੀਡੀਓ ਜਿਹੜੀ ਹੈਗੀ ਡਿਲੀਟ ਨਹੀਂ ਕੀਤੀ, ਕਿਉਂਕਿ ਉਹਦੇ ਵਿੱਚ ਮੇਰੇ ਫਾਦਰ, ਮੇਰੇ ਡੈਡੀ ਨੇਗੇ, ਹੈ ਨਾ। ਅਤੇ ਜੇ ਮੈਂ ਡਿਲੀਟ ਕਰ ਦਿੰਦੀ, ਸ਼ਾਇਦ ਮੇਰੇ ਡੈਡੀ ਦੀ ਮਤਲਬ ਉਹਦੇ ਵਿੱਚ ਬੋਲ ਰਹੇ ਨੇ, ਉਹ ਵੀ ਮੇਰੇ ਕੋਲ ਨਾ ਰਹਿੰਦੇ, ਹੈ ਨਾ। ਚਲੋ ਇੱਕ ਵੀਡੀਓ ਪਈ ਹੈਗੀ ਮੇਰੇ ਕੋਲ, ਮੈਂ ਉਹਦੇ ਵਿੱਚ ਜਦੋਂ ਮੇਰਾ ਦਿਲ ਕਰਦਾ ਮੈਂ ਦੇਖ ਲੈਂਦੀ ਹਾਂ ਜੀ ਕੱਢ ਕੇ। ਐਂ ਤਾਂ ਜੀ ਬਹੁਤ ਸਾਰੀਆਂ ਯਾਦਾਂ ਨੇ, ਐਂ ਤਾਂ ਬਹੁਤ ਸਾਰੀਆਂ ਮੇਰੇ ਕੋਲ ਵੀਡੀਓਜ਼ ਹੈਗੀਆਂ ਨੇਗੀਆਂ, ਅਤੇ ਪਰ ਫਿਰ ਵੀ ਐਵੇਂ ਲੱਗਦਾ ਵੀ ਚਲੋ ਇੱਕ ਬਲੋਗ ਦੇ ਵਿੱਚ ਮੇਰੇ ਡੈਡੀ ਹੈਗੇ ਨੇਗੇ, ਹੈ ਨਾ। ਲਓ ਜੀ, ਬਸ ਹੁਣ ਆਪਾਂ ਕਰਦੇ ਹਾਂ ਘਰ ਦੇ ਕੰਮ ਕਾਰ ਅਤੇ ਫਿਰ ਤੁਹਾਨੂੰ ਮਿਲਦੇ ਹਾਂ, ਠੀਕ ਹੈ ਜੀ।
ਹਾਂਜੀ, ਆਪਾਂ ਹੋ ਗਏ ਤਿਆਰ ਤੇ ਵਾਲਾ ਸੂਟ ਪਾ ਲਿਆ ਆਪਾਂ, ਠੀਕ ਹੈ ਜੀ। ਟਾਈਮ ਜਿਹੜਾ ਹੋ ਗਿਆ, ਟਾਈਮ 4 ਵੱਜ ਗਏ। ਤੇ ਇੱਧਰ ਨੂਰ ਨੇ ਵੀ ਸੂਟ ਪਾ ਲਿਆ ਜੀ, ਹੈਰੀ ਨੇ ਵੀ ਸੂਟ ਪਾ ਲਿਆ ਤੇ ਗੁੱਤ ਕਰੀ ਜਾਂਦੀ ਉਹਦੀ। ਇੱਧਰ ਤਰਨ ਵੀ ਸਾਡਾ ਤਿਆਰ ਆ, ਤਰਨ ਸੌਂ ਗਿਆ, ਸਾਰੇ ਸੌਂ ਗਏ ਸੀਗੇ, ਅਸੀਂ ਸੌਂ ਕੇ ਨਾ ਹੁਣ ਦੁਬਾਰੇ ਉੱਠੇ ਆ। ਤੇ ਨੂਰ ਸਿਰ ਵਾਹੀ ਜਾਂਦੀ ਆ, ਠੀਕ ਹੈ ਜੀ। ਬਸ ਉੱਧਰ ਲੋਕ ਲੂਕ ਮੰਮੀ ਲਾਉਣਗੇ, ਕੁੰਡਾ ਲਾ ਦਿੱਤਾ, ਲੋਕ ਲਾਉਣਗੇ ਤੇ ਆਪਾਂ ਉੱਧਰ ਚੱਲਦੇ ਹਾਂ। ਟਾਈਮ 4 ਵੱਜ ਗਏ ਤੇ ਉਹ ਤਾਂ ਨਾ ਫਰੈਂਡਸ ਬਹੁਤ ਜ਼ਿਆਦਾ ਧੁੱਪ ਹੋ ਗਈ ਸੀ, ਫਿਰ ਆਪਾਂ ਸੋਚਿਆ ਵੀ ਸ਼ਾਮ ਨੂੰ ਚੱਲਾਂਗੇ।
ਦੋਨੋਂ
ਹਾਂ ਪੁੱਤ,
ਦੋਨੋਂ ਦੇਖੋ।
ਜੋਨੀ ਨੂੰ ਦੇਖ ਕੇ ਆਉਣਾ, ਜੋਨੀ ਬੈਠੀ ਹੋਊਗੀ ਤੇ ਆਪਾਂ ਉੱਧਰ ਚੱਲਦੇ ਹਾਂ ਜੀ, ਠੀਕ ਆ। ਤੇ ਇੱਕ ਤਾਂ ਹੈਰੀ ਨੂੰ ਛੱਡ ਕੇ ਆਉਣਾ, ਨਾਲੇ ਆਪਾਂ ਮਿਲ ਆਵਾਂਗੇ। ਉਹ ਤਾਂ ਬੈਠੀ ਆ ਪੁੱਤ,
ਦੇਖ ਲਈ।
ਚੂੰ ਚੂੰ ਕਰੀ ਜਾਂਦਾ। ਉਹ ਇੱਕ ਇੱਧਰ ਪਿਆ ਗਾ, ਆਹ ਕਰਦਾ,
ਆਹੀ ਕਰਦਾ,
ਇਹਨੂੰ ਚੱਕ ਲਾ, ਉੱਧਰ ਕਰ ਲਾ।
ਆਹੀ ਕਰਦਾ ਕਰਦਾ।
ਇਹ ਨਹੀਂ ਕਰਦਾ, ਉੱਧਰ ਹੀ ਕਰਦਾ।
ਪੂਰਾ ਕਰਦਾ, ਪੂਰਾ ਕਰਦਾ।
ਕੀ ਹੋ ਗਿਆ ਹੁਣ? ਥੱਲੇ ਤਾਂ ਨਹੀਂ ਦੱਬਤਾ, ਇੱਕ ਦੂਜੇ ਨੂੰ ਥੱਲੇ ਦੱਬ ਦਿੰਦੇ ਨੇ।
ਨਹੀਂ ਨਹੀਂ, ਉਹ ਚਿੱਟਾ ਜਿਹਾ ਦੱਬਦਾ ਤਾਂ ਕਰਕੇ ਉਹ ਕਰ ਰਿਹਾ। ਚਿੱਟਾ ਜਿਹਾ ਦੱਬਤਾ ਨੀਚੇ, ਤਾਂ ਕਰਕੇ ਉਹ ਕਰ ਰਿਹਾ। ਤਾਂ ਨੀਚੇ ਦੱਬਤਾ ਉਹਦੇ ਉਹਦੇ ਦੱਬਿਆ।
ਚਲ ਕੋਈ ਨਾ, ਉਹ ਆਪੇ ਦੇਖ ਲੂਗੀ। ਚਲੋ ਚੱਲਦੇ ਹਾਂ ਆਪਾਂ। ਹਵਾ ਚੱਲਦੀ ਹੈ ਵੈਸੇ ਤਾਂ ਅੱਜ। ਮੌਸਮ ਨਾ ਪਹਿਲਾਂ ਕਾਫੀ ਜ਼ਿਆਦਾ ਖਰਾਬ ਹੋ ਗਿਆ ਸੀਗਾ, ਮਤਲਬ ਕਿ ਬੱਦਲ ਜਿਹੇ ਹੋ ਗਏ ਸੀਗੇ। ਨੂਰ ਦਾ ਸੂਟ ਦੇਖ ਲੈ, ਇੱਥੇ ਖੜ ਜਾ, ਇੱਥੇ ਖੜ ਜਾ। ਨੂਰ ਨੇ ਸੂਟ ਪਾ ਲਿਆ। ਆ ਜਾ ਉਹਨੂੰ ਕਹਿ ਹੈਰੀ ਨੂੰ
ਆਈ ਲਾਲਾ ਸਿਰ ਤਰਾ ਦਿੰਦੀ ਆ ਨਾ। ਸਿਰ ਮੱਚੂਗਾ।
ਗਲ ਚ ਪਾ ਲਾ। ਨਹੀਂ
ਗਰਮੀ।
ਉਹ ਪਤਾ ਸਾਰੇ ਬੱਚਿਆਂ ਦੇ ਵਿੱਚ ਦੱਬਿਆ ਪਿਆ ਉਹ। ਤੂੰ ਜੋ ਕਰੀ ਜਾਂਦਾ।
ਮੰਮਾ, ਮੰਮਾ, ਮੰਮਾ।
ਹਾਂ ਪੁੱਤ।
ਤੇ
ਇੰਨਾ ਹੀ ਲੋਟ ਆਉਂਦਾ।
ਤੇ ਲਾਉਣਾ।
ਹੂੰ।
ਤੇ ਲਾਉਣਾ।
ਗੇਟ ਲਾਉਂਗੇ। ਚਲੋ ਜੀ।
ਨਾਨੀ ਚੀਜ਼ ਦਵਾ ਦੋ।
ਲਾ ਦੋ ਗੇਟ, ਚਲੋ ਚੱਲੀਏ।
ਅੰਮਾ। ਮੰਮਾ।
ਖਤਮ ਕੌਣ।
ਮੰਮਾ ਚੀਜ਼ ਦਵਾ ਦੋ। ਮੰਮਾ, ਚੀਜ਼ ਦਵਾ
ਚਲੋ ਜੀ, ਚੱਲਦੇ ਆ ਤੇ ਆਪਾਂ ਤੁਹਾਨੂੰ ਉੱਧਰ ਜਾ ਕੇ ਮਿਲਦੇ ਹਾਂ, ਠੀਕ ਹੈ ਜੀ।
ਮੰਮਾ, ਮੰਮਾ।
ਪਾਣੀ ਪੀ ਲਓ। ਪਾਣੀ ਪੀ ਲਿਆ, ਛਬੀਲ ਲੱਗੀ ਪਈ ਸੀ।
ਤੂੰ ਗਾਹਾਂ ਨੂੰ ਲੰਘ ਗਈ, ਮੈਂ ਕਹੀ ਜਾਂਦੀ ਪਾਣੀ ਪੀ ਲੈਂਦੇ ਆ।
ਲੈ ਸਾਡੀ ਭਾਬੀ ਤੇ ਭਾਬੀ ਆ ਸਾਡੀ ਆ ਵੀਰਾ। ਵੀਰੇ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਫਿਲਮ ਨਾ ਬਣਾ ਦੀ।
ਵੀਡੀਓ ਬਣੀ ਜਾਂਦੀ ਆ।
ਚੱਲ ਬਣਾ ਤਾਂ ਕੀ ਹੈ, ਫੇਰ ਕੀ ਜਾਂਦਾ।
ਮਾਮਾ ਕੀ ਕਹਿੰਦਾ ਹੈ?
ਉਹ ਤਾਂ ਉੱਪਰ ਵਗ ਗਈ ਮੰਮੀ ਹੁਣੀ ਤਾਂ ਉੱਪਰ ਚੜ ਗਈ ਕੋਠੇ ਤੇ। ਹੈਲੋ ਕਰ ਦੋ। ਭਾਬੀ ਇਹ ਤਾਂ ਤੁਹਾਨੂੰ ਪਤਾ ਹੀ ਆ। ਆਪਣਾ ਇਹਨਾਂ ਦਾ ਘਰ ਦੇਖਣਾ ਆਇਆ ਹੁਣ ਦੁਬਾਰੇ ਕੰਪਲੀਟ ਹੋ ਗਿਆ, ਬਸ ਥੋੜਾ ਜਿਹਾ ਰਹਿ ਗਿਆ, ਸ਼ੈਂਕ ਸੁੰਕ ਬਾਕੀ ਨੇ ਲੱਗਣੇ ਬਸ। ਕਾਫੀ ਟਾਈਮ ਹੋ ਗਿਆ ਸਾਨੂੰ ਗੱਲਾਂ ਬਾਤਾਂ ਕਰਦਿਆਂ ਨੂੰ, ਚਾਹ ਚੂਹ ਪੀ ਲਈ। ਹਜੇ ਇੱਕ ਉੱਧਰ ਜਾਣਾ ਗਾ ਦੂਜੀ ਭਾਬੀ ਕੇ। ਹਾਂਜੀ, ਇਹ ਨੇ ਮੇਰੇ ਭਤੀਜੀਆਂ ਤੇ ਮੇਰੀ ਭਾਬੀ ਆ, ਠੀਕ ਆ ਜੀ। ਉਸ ਤੋਂ ਬਾਅਦ ਮੇਰਾ ਮਤਲਬ ਫੋਨ ਬੰਦ ਹੋ ਗਿਆ ਜੀ, ਬਲੌਗ ਨਹੀਂ ਬਣਾਇਆ ਜੀ। ਮਿਲਦੇ ਨੈਕਸਟ ਬਲੌਗ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ, thank you.